ਲੇਡੀ ਲੇਡੀਜ਼ ਪੁਲਸ ਬਹੁਤ ਘੱਟ ਸੀ ਉੱਥੇ ਤੇ ਜਿੱਦਾਂ ਇੱਕ ਬਾਜੇ ਕੰਦੀ ਵਾਲਿਆਂ ਦੀ ਘਰ ਵਾਲੀ ਗੁਰਮੀਤ ਦੀ ਭੈਣ ਗੁਰਮੀਤ ਦੀ ਮੰਮੀ ਕੁਲਵੰਤ ਦੀ ਭੈਣ ਕੁਲਵੰਤ ਦੀ ਵਾਈਫ ਇਹ ਜਿਹੜੀਆਂ ਚਾਰ ਜਾਨਾਨੀਆਂ ਸੀ ਨਾ ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ ਜੁੱਤੀਆਂ ਵੀ ਲੱਥੀਆਂ ਖਰੂਂਡ ਵੀ ਵੱਜੇ ਬਹੁਤ ਉਹਨਾਂ ਨੇ ਧੱਕੇਸ਼ਾਈ ਕੀਤੀ ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ ਐਸਪੀ ਹਰਪਾਲ ਸਿੰਘ ਇੰਨਾ ਔਖਾ ਬੋਲਿਆ ਕਿ ਤੁਸੀਂ ਤੇਰੇ ਮੁੰਡੇ ਨੇ ਤੇ ਪੰਜਾਬ ਚੱਗ ਲਾਈਏ ਜੇ ਅਮਰਤ ਛਕਾਉਣਾ ਜਾ ਨਸ਼ੇਸ਼ ਡਾਉਣੇ ਅੱਗ ਵਾ ਤੇ ਫਿਰ ਤੇ ਇਦਾਂ ਦੀ ਅੱਗ ਸਦਾ ਹੀ ਪੰਜਾਬ ਵਿੱਚ ਲੱਗੀ ਰਹੇ ਜੇ ਅੱਜ ਉਹ 3 ਸਾਲ ਤੋਂ ਜੀਲ ਚ ਵਾ ਹੁਣੇ ਅੱਗ ਬੁਜੀ ਆ ਕਿੰਨੇ ਲੋਕਾਂ ਦੇ ਮਾਵਾ ਦੇ ਪੁੱਤ ਰੋਜ਼ ਮਰਦੇ ਆ ਕਿੰਨੀਆਂ ਇਹ ਫਿਰ ਮੁੜ ਕੇ ਪ੍ਰਸ਼ਾਸਨ ਦਬਾਅ ਪਾਉਂਦਾ ਵੀ ਤੁਸੀਂ ਉੱਥੇ ਬੋਲੋ ਨਾ ਵੀ ਟੀਕਾ ਲਾ ਕੇ ਮਰਿਆ ਵਾ ਕੋ ਅਟੈਕ ਹੋ ਗਿਆ ਵਾ ਇਹ ਕਰਕੇ ਮੈਂ ਕਹਿੰਨੀ ਵੀ ਜਿੱਦਣ ਭਾਈ ਸਾਹਿਬ ਇੱਥੇ ਸੀ ਜਿੱਦਣ ਇਹ ਅੱਗ ਲਾਉਣ ਦੀ ਗੱਲ ਕਰਦੇ ਆ ਉਸ ਦਿਨ ਕਿੰਨੀਆਂ ਮਾਵਾ ਇੱਥੇ ਆਣਨ ਕੇ ਰੋਂਦੀਆਂ ਸੀ ਤੇ ਕਿੰਨੀਆਂ ਮਾਵਾ ਸੀਸਾਂ ਦਿੰਦੀਆਂ ਸੀ ਵੀ ਸਾਡੇ ਪੁੱਤ ਨਸ਼ੇ ਤੋਂ ਛੁੱਟ ਗਏ ਉਹ ਅੱਗ ਸੀ ਕਿ ਅੱਜ ਦੀ ਅੱਗ ਹੈ ਇਹ ਤੇ ਐਵੇਂ ਹੀ ਜਿਹਨੂੰ ਕਿਸੇ ਨਾ ਕਿਸ ਪਾਰਟੀ ਨੇ ਸਿਖਾਇਆ ਹੋਇਆ ਵਾ ਨਾ ਇੰਨਾ ਗੋਲ ਬੋਲਿਆ ਗੁੱਸੇ ਵਿੱਚ ਤੁਸੀਂ ਬਹੁਤ ਕਮਾਈ ਕਰ ਲਈ ਪਹਿਲੋਂ ਇਹਦਾ ਹੱਕ ਕੀ ਸਾਨੂੰ ਇਹ ਪੁੱਛਣਾ ਵੀ ਕਮਾਈ ਕਰ ਲਈ ਕਰੋੜਾ ਰੁਪਈਆ ਤੁਸੀਂ ਕਮਾਈ ਤੂੰ ਸਾਨੂੰ ਦੇ ਕੇ ਆਇਆ ਇਹ ਕੁਝ ਦੇ ਕੇ ਆਇਆ ਬਾਕੀ ਜੇ ਇਹਨੂੰ ਕੋਈ ਸ਼ੱਕ ਹੈ ਪ੍ਰੂਫ ਕਰੇ ਸਾਡੇ ਕੋ ਇਹ ਰੁਪਈਆ ਦਾ ਪ੍ਰੂਫ ਕਰੇ ਸਾਡੇ ਕੋਲ ਇਹਦਾ ਕੀ ਹੱਕ ਹੈ ਸਾਨੂੰ ਇਹ ਨਹੀਂ ਗੱਲ ਕਹਿੰਦਾ ਵੀ ਕਰੋੜਾ ਰੁਪਈਆ ਦੀ ਕਮਾਈ ਕਰ ਲਈ ਇਹਨੇ ਬਹੁਤ ਗਲਤ ਬੋਲਿਆ ਵਾ ਤੇ ਇਹ ਤੇ ਸਾਰੇ ਵਫਾ मतलब सरकार ਨੂੰ ਬੇਨਤੀ ਕਰਦੀ ਕਿ ਇਹੋ ਜਿਹਾ ਐਸਪੀ ਨੇ ਜਿਨ੍ਹਾਂ ਨੇ ਤਿਆਂ ਪਹਿਣਾ ਦੀ ਸੁਰੱਖਿਆ ਕਰਨੀ ਆ ਉਹ ਤਿਆਂ ਭੈਣਾਂ ਨੂੰ ਖਿੱਚ ਤੂ ਕਰਨ ਤੇ ਕਾਦੀ ਸੁਰੱਖਿਆ ਵਾ ਇਹ ਤੇ ਖਿੱਚ ਤੂ ਪੁਲਿਸ ਮੁਲਾਜ਼ਮ ਜਿਹੜੇ ਸੀ ਇਹ ਪੁਰਸ਼ਾਂ ਦੇ ਵੱਲੋਂ ਕੀਤੀ ਗਈ ਜਿਹੜੀ ਪੁਲਿਸ ਮੁਲਾਜ਼ਮਾਂ ਜੈਂਟਸ ਹੀ ਸਾਰੇ ਜਿਨ੍ਹਾਂ ਨੇ ਕੀਤੀ ਆ ਉਹ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਇਹਨਾਂ ਦੀ ਚੋਦੀ ਇੱਕ ਅੱਧੀ ਚੁੰਨੀ ਵੀ ਲੱਥੀ ਆ ਜੁੱਤੀ ਲੱਥੀ ਇੱਕ ਦਾ ਛੋਟਾ ਜਿਹਾ ਬੱਚਾ ਸੀ ਗੁਰਪ੍ਰੀਤ ਦੀ ਭੈਣ ਦਾ ਉਹਦੀ ਵੀ ਬਹੁਤ ਖਿੱਚ ਤੂ ਕੀਤੀ ਬਹੁਤ ਮਤਲਬ ਬੋਲਬਲਾਰਾ ਹੋਇਆ ਤੇ ਐਂ ਜਿਹਦਾ ਮੇਲਾ ਲੱਗਿਆ ਹੁੰਦਾ ਹਾਂ ਹਾਂਜੀ ਪੁਲਿਸ ਜਦੋਂ ਖਿੱਚਾਂ ਤੂੰ ਹੀ ਕਰਦੇ ਫਿਰ ਚੁੰਨੀਆਂ ਤੇ ਲਥਣੀਆਂ ਇਸੇ ਤੋਂ ਜਦੋਂ ਆਪਾਂ ਇੱਕ ਦੂਜੇ ਦੀ ਖਿੱਚ ਤੂੰ ਕਰਾਂਗੇ ਤੇ ਚੁੰਨੀ ਤੇ ਫਿਰ ਲਥਣੀ ਸੀ ਤੇ ਇਸ ਕਰਕੇ ਇਹ ਆ ਵੀ ਬਹੁਤ ਹੀ ਵੱਡੀ ਇਹਨੇ ਗਲਤੀ ਕੀਤੀ ਸਾਡੇ ਨਾਲ ਇਦਾਂ ਕਰਕੇ ਤੇ ਬਹੁਤ ਗਲਤ ਬੋਲਿਆ ਵਾ ਮੈਂ ਤਾਂ ਕਹੀ ਨਹੀਂ ਵੀ ਇਹੋ ਜਿਹੇ ਨੂੰ ਇੱਥੋਂ ਸਸਪੈਂਡ ਕਰਨਾ ਚਾਹੀਦਾ ਵਾ ਇਹਨਾਂ ਧੀਆਂ ਪੈਣਾਂ ਦੀ ਰਾਖੀ ਕੀ ਕਰਨੀ ਹੈ ਜੇ ਕੋਈ ਦੁੱਖ ਲੈ ਕੇ ਇਹਨਾਂ ਕੋ ਜਾਊਗਾ ਇਹਨਾਂ ਕੀ ਦੁੱਖ ਕਿਸਦਾ ਸੁਣਨਾ ਇਹ ਤੇ ਗੋਗੜੀਆਂ ਤੀਆਂ ਪੈਣੇ ਥੋੜੀ ਤੁਮ ਇੱਕ ਸੀਟ ਕਰਦੇ ਆ ਬਾਕੀ ਜੇ ਕਰਦੇ ਆ ਕਿ 1 ਕਰੋੜ ਰੁਪਈਆ ਇਕੱਠਾ ਕਰਦੇ ਆ ਆਪ ਬੰਦੀਆਂ ਬਾਗੇ ਕੀ ਕੰਮ ਕਰਦੇ ਕਿਸੇ ਨੇ ਕੋਈ ਕੰਮ ਕਰਾਉਣਾ ਪੈਸੇ ਤੋਂ ਬਗੈਰ ਕੋਈ ਕਰਦਾ ਇਹ ਸਾਰੀ ਪਤਾ ਨਹੀਂ ਪੁਲਿਸ ਨੂੰ ਹੀ ਅਥਾਰਟੀ ਦਿੱਤੀ ਆ ਤੁਸੀਂ ਜੋ ਮਰਜ਼ੀ ਕਰਦੋ ਕਾਊਂਟਰ ਕਰਦੋ ਕਿ ਹਦੀ ਖਿੱਚ ਦੋ ਕਰਦੋ ਖੁਸ਼ ਕਰਦੋ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਕ腐ਸ਼ਨ ਤੇ ਨਸ਼ਾ ਦੇ ਕੋਈ ਦੋ ਗੱਲਾਂ ਕੀਤੀਆਂ ਕਿ ਲੱਗਦਾ ਕ腐ਸ਼ਨ ਤੇ ਨਸ਼ਾ ਇਹ ਸਰਕਾਰ ਤੋਂ ਘਟਿਆ ਨ ਆਖਿਆ ਬਿਲਕੁਲ ਨਹੀਂ ਘਟਿਆ ਖਬਰਾਂ ਤੁਸੀਂ ਰੋਜ਼ ਪੜ੍ਹਦੇ ਜੇ ਇੱਕ ਰੋਜ਼ ਦੀ ਇੱਕ ਦੋ ਨੌਜਵਾਨ ਜਿਹੜੇ ਮਰਦੇ ਆ ਕਿਉਂਕਿ ਇਹ ਇਹ ਇਸੇ ਕਰਕੇ ਆਪਾਂ ਹੀ ਸਾਬ ਨੂੰ ਛੱਡਣ ਨਹੀਂ ਦਏ ਵੀ ਇਹਨਾਂ ਦਾ ਜਿਹੜਾ ਨਸ਼ੇ ਦਾ ਕਾਰੋਬਾਰ ਉਹ ਬੰਦ ਹੋ ਜਾਣਾ ਐਦਾਂ ਇਹਨਾਂ ਦਾ ਚੱਲੀ ਜਾਣਾ ਘਟਿਆ ਤਾਂ ਕਿੱਥੋਂ ਨਹੀਂ ਮਿਲਦਾ ਨਸ਼ਾ ਨਸ਼ਾ ਤੇ ਆਮ ਦੁਕਾਨਾਂ ਤੋਂ ਪਰਚੂਨ ਹੁਣ ਮਿਲਣ ਲਿਆ ਰੋਜ਼ ਇੱਕ ਦੋ ਮੌਤਾ ਹੁੰਦੀ ਆ ਕਿੱਥੇ ਘਟਿਆ ਨਸ਼ਾ ਇਹ ਨਸ਼ੇ ਵਿਰੋਧ ਯੁੱਧ ਛੇੜ ਕੇ ਉੱਥੇ ਸਮੋਸੇ ਖਾ ਕੇ ਠੰਡੇ ਪੀ ਕੇ ਘਰ ਨੂੰ ਆ ਜਾਂਦੇ ਇਹਨਾਂ ਦੇ ਜਿਹੜੇ ਭਗਵਾਨ ਦਾ ਮੰਨਦੇ ਚਿਹਤੇ ਆ ਕਿੱਥੋਂ ਨਸ਼ਾ ਕੱਟ ਗਿਆ ਜਦੋਂ ਇਹਨਾਂ ਦੀ ਪੇਸ਼ੀ ਸੀ ਇੰਨੀ ਫੋਰਸ ਲਾਈ ਸੀ ਤੇ ਨਸ਼ਾ ਫੜਨ ਵਾਲਿਆਂ ਨੂੰ ਵਾਸਤੇ ਕੋਈ ਨਾ ਕੋਸ ਕੋ ਫੋਰਸ ਨਹੀਂ ਆ ਗਈ ਇਹ ਸਾਰੇ ਪਖੰਡ ਕਰਦੇ ਆ ਨਸ਼ਾਈਨਾ ਬੰਦ ਨਹੀਂ ਕਦੀ ਵੀ ਕਰਨਾ ਨਸ਼ਾ ਉਦੋਂ ਹੀ ਬੰਦ ਹੋਏ ਜਦੋਂ ਭਾਈ ਸਾਹਿਬ ਆਏ ਸੀ 6 ਮਹੀਨੇ ਉਹ ਇਹਨਾਂ ਨੂੰ ਚੰਗਾ ਨਹੀਂ ਲੱਗਾ ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਹੀ ਇਸ ਕਰਕੇ ਉਹਨਾਂ ਨੇ ਚੋਕੇ ਦੇ ਅੰਦਰ ਸਿਲਾ ਕੇ ਜੇ ਜਦੋਂ ਫਾਜ਼ਿਲ ਬਾਹਰ ਹੁੰਦੇ ਤਾਂ ਨਸ਼ਾ ਘਟ ਸਕਦਾ ਸੀ ਹਾਂਜੀ 100% ਜੇ ਅੰਮ੍ਰਿਤਪਾਲ ਬਾਹਰ ਹੁੰਦੇ ਤੇ ਅੱਜ ਨੂੰ 100% ਜਿਹੜੇ ਨੌਜਵਾਨ ਸੀ ਅੰਮ੍ਰਿਤ ਸ਼ਾਹ ਕੇ ਗੁਰੂ ਦੇ ਨਾਲ ਜੁੜਦੇ ਉਹ ਪਰ ਉਹ ਸੇਵਾ ਪ੍ਰਸ਼ਾਸਨ ਨੂੰ ਪੁੱਛ ਰਹੇ ਸੀ ਕਿ ਸਾਲੋਂ ਤੁਸੀਂ ਵਾਦਾ ਕੀਤਾ ਪਰਿਵਾਰ ਵੀ ਪੁੱਛ ਰਹੇ ਸੀ ਪ੍ਰਸ਼ਾਸਨ ਨੂੰ ਕਿ ਇਹ ਪਰਿਵਾਰਾਂ ਨੂੰ ਕਿਹਾ ਸੀ ਕਿ ਤੁਹਾਨੂੰ ਮਲਾਵਾਂਗੇ ਕੁੱਕ ਕਸਮ ਕਰਦਾ ਕਿ ਤੁਹਾਡੀ ਗੱਲ ਤਾਂ ਹਾਂਜੀ ਪਰਿਵਾਰਾਂ ਨੂੰ ਨਾਲ ਕਿਹਾ ਹੈ ਵੀ ਤੁਸੀਂ ਬੈਠ ਜਾਓ ਥੱਲੇ ਜਦੋਂ ਜਾਣ ਲੱਗਣਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮਲਾਵਾਂਗੇ ਇਸ ਕਰਕੇ ਜਦੋਂ ਉਹ ਥੱਲੇ ਉਤਾਰਿਆ ਸਾਰੀ ਪਰਿਵਾਰ ਥੱਲੇ ਗਏ ਤੇ ਉਹਨਾਂ ਦਾਵਾ ਦਾ ਉਹਨਾਂ ਨੂੰ ਤੱਕ ਕੇ ਤੇ ਗੱਡੀਆਂ ਚ ਵਾਰਤਾ ਤਾਂ ਹੀ ਉਹ ਪਰਿਵਾਰ ਵਾਲੇ ਗੱਡੀ ਭੱਜੇ ਤੇ ਫਿਰ ਇਹਨਾਂ ਨੇ ਖਿੱਚਾ ਧੋਈ ਕੀਤੀ ਹਰ ਇੱਕ ਨੂੰ ਆਸ ਹੁੰਦੀ ਹੈ ਵੀ ਮੈਂ ਇੱਡੀ ਦੂਰੋਂ ਆਇਆ ਮੈਂ ਮਿਲਾਂ ਆਪਣੇ ਪਰਿਵਾਰ ਨੂੰ ਪਹਿਲਾਂ ਇਹਨਾਂ ਨੇ ਆਖਿਆ ਕਿ ਤੁਸੀਂ ਚੁੱਪ ਕਰਕੇ ਬੈਠ ਜਾਓ ਤੇ ਜਦੋਂ ਦੇ ਟਾਈਮ ਤੁਹਾਨੂੰ ਬੁਲਾਵਾਂਗੇ ਮਾਤਾ ਜੀ ਜਿਹੜੀ ਖਾਲ ਇਹ ਦੇਖੋ ਜੀ ਮੇਰਾ ਖਿਆਲ ਹੈ ਕਿ ਸਾਡੇ ਜਿਸਟ੍ਰੀ ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਬਾਅ ਆ ਕਿ ਜਿਹੜੀ ਪਿਛਲੇ ਸਾਲ ਦੀ ਜਿਹੜਾ ਦੋ ਦੋ ਸਾਲਾਂ ਦੀ ਜਿਹੜਾ ਐਨਐਸਐਸੀ ਉਹਦੇ ਖਿਲਾਫ ਅਸੀਂ ਲੜਾਈ ਰਹਿ ਸੀ ਤੇ ਉਹ ਮੇਰਾ ਖਿਆਲ 23 22 ਅਪ੍ਰੈਲ ਨੂੰ ਖਤਮ ਹੋ ਗਈ ਉਦੋਂ ਬਾਅਦ ਚ ਵੀ ਦੋ ਤਰੀਕਾ ਪੈ ਗਏ ਆ ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਜੀ ਸੀ ਵੀ ਜਸ ਸਾਹਿਬ ਵੀ ਕਿ ਉਹ ਜਿਹੜੀ ਐਨਐਸਐਲ ਆਈ ਆ ਸਹੀ ਲਾਈ ਆ ਕਿ ਗਲਤ ਲਾਈ ਆ ਉਦੋਂ ਬਾਅਦ ਚ ਹੁਣ ਸਾਨੂੰ ਇਥੋਂ ਤੇ ਕੋਈ ਉਮੀਦ ਨਹੀਂ ਲੱਗਦੀ ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਆ ਸ਼ਾਇਦ ਅਗਲੇ ਹਫਤੇ ਅਸੀਂ ਸੁਪਰੀਮ ਕੋਰਟ ਚ ਉਹਦੇ ਕੇਸ ਫਾਈਲ ਕਰ ਦਾਂਗੇ ਐਨਐਸਐ ਦੇ ਖਿਲਾਫ ਤੇ ਉਥੋਂ ਕਿੰਨਾ ਸਮਾਂ ਲੱਗਦਾ ਇਹ ਤੇ ਬਾਅਦ ਚ ਹੋ ਸਕਦਾ ਹੈ ਪੋਸਟਰ ਵਾਇਰਲ ਹੋ ਰਿਹਾ ਜਿਹੜਾ ਚਾਤਰੀ ਦਾ ਤੁਹਾਡੇ ਉਦੋਂ ਸ਼ੇਅਰ ਕੀਤਾ ਹੋਇਆ ਕਿ ਜਾਇ ਫੇਕ ਆਏ ਤੇ ਪਰ ਜੋ ਸਪਸ਼ਟ ਕਰਦੇ ਹੋ ਕਿ ਚਾਤਰੀ ਨੂੰ ਕੁਤਰਾ ਚੁੱਕਣ ਦੀ ਗੱਲ ਹੋਈ ਸੀ ਸਪੀਡਰ ਸਪੀਡਰ ਪਾਰਟੀ ਇਹ ਮੇਰਾ ਖਿਆਲ ਹੈ ਕਿ ਮੇਰੇ ਧਿਆਨ ਚ ਨਹੀਂ ਸ਼ਾਇਦ ਸਾਡੀ ਕੋਈ ਕਿੱਥੇ ਹੋਰ ਜ਼ਿਲ੍ਹੇ ਦੀ ਕੋਈ ਟੀਮ ਵੱਲੋਂ ਸ਼ਾਇਦ ਕੋਈ ਤਾਂ ਕੋਈ ਹੋਵੇਗਾ ਤੁਸੀਂ ਪ੍ਰੋਗਰਾਮ ਦੇ ਬਾਰੇ ਐਕਸਪਲੇਨ ਕਰ ਦਿਨਾ ਜੀ ਉਹ ਐਕਚੁਅਲੀ ਜਿਹੜਾ 4 ਤਰੀਕ ਦਾ ਪ੍ਰੋਗਰਾਮ ਆ ਉਹ ਸਾਡੀ ਪਾਰਟੀ ਵੱਲੋਂ ਕੋਈ ਕਿਸੇ ਦਾ ਬੁਤਲਾ ਸਾਂਡਦਾ ਨਹੀਂ ਉਹ 4 ਤਰੀਕ ਦਾ ਪ੍ਰੋਗਰਾਮ ਉਹ ਹਵਾਰਾ ਕਮੇਟੀ ਨੇ ਉਹ ਲਿਖਿਆ ਹੋਇਆ ਉਦੇ ਵਿੱਚ ਅਸੀਂ ਪਾਰਟਿਸਿਪੇਟ ਜ਼ਰੂਰ ਕਰ ਰਹੇ ਹਾਂ ਜਿਹੜਾ ਉਹਨਾਂ ਦਾ ਪ੍ਰੋਗਰਾਮ ਆ ਸਾਡੀ ਪਾਰਟੀ ਸਾਰੇ ਗਿਲਾਂ ਚ ਪਾਰਟਿਸਿਪੇਟ ਕਰੂਗੀ ਕਿਉਂਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ ਅਖੜ ਪੁਨਿਆ ਮੇਲੇ ਤੇ ਵੀ ਕਾਨਫਰੰਸ ਹੁੰਦੀ ਆ ਤੇ ਅੱਜ ਕੀ ਕਰ ਰਹੇ ਸੀ ਆਪਣੇ ਇਸ ਵਾਰ ਪੰਜਾਬ ਦੇ ਕੋਲ ਖਾਜੀ ਇਹ ਵਾਰਸ ਪੰਜਾਬ ਜਿੱਥੇ ਬੰਦੀ 9 ਤਰੀਕ ਨੂੰ ਵੱਡੇ ਪੱਧਰ ਤੇ ਕਾਨਫਰੰਸ ਕਰ ਰਹੇ ਉਹਦੇ ਵਾਸਤੇ ਤਿਆਰੀਆਂ ਚੱਲ ਰਹੀਆਂ ਕਰ ਰਹੇ ਸਾਂਝੀ ਕਾਢੀ ਜੋ ਵੈਸੇ ਜਿੱਥੇ ਕੰਨਿਆ ਰਹੇ ਪੁਨਿਤ ਦੇ ਵੱਲੋਂ ਕੀਤੀ ਗਈ ਨਹੀਂ ਇਹ ਜਿਹੜੀ ਕਾਨਫਰੰਸ ਸਾਡੇ ਵੱਲੋਂ ਕੱਲ ਸਾਡੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਕੀਤੀ ਗਈ ਆ ਬਾਕੀ ਸਾਥੀ ਵੀ ਜਿਹੜੇ ਆਪਣਾ ਹਨ ਜੋ ਨਾਲ ਮੌਜੂਦ ਵੀ ਨੇ ਉਹਨਾਂ ਨੂੰ ਲੈ ਕੇ ਕੋਈ ਆਪਣਾ ਜੋ ਮਾਨੀਓ ਕੋਰਟ ਆਪੋ ਨੇ ਕੋਈ ਸਪਸ਼ਟਿਕਰ ਦੱਸਤਾ ਹੋਵੇ ਨਹੀਂ ਕੱਲ ਤੇ ਉਹਨਾਂ ਤੇ ਜਿਹੜੇ ਪਰਸੋਂ ਉਹਨਾਂ ਤੇ ਚਾਰਜ ਫਰੇਮ ਹੋਏ ਆ ਉਦੋਂ ਬਾਅਦ ਚ ਅਸੀਂ ਅੱਗੇ ਜਿੱਦਾਂ ਦੀ ਕਾਨੂੰਨੀ ਕਾਰਵਾਈ ਹੈ ਪੰਨੂ ਸਾਹਿਬ ਬੈਠੇ ਹੋਰ ਸਾਡੀ ਟੀਮ ਬੈਠੀ ਆ ਉਹ ਕਰਦੇ ਹਨ ਔਰ ਐਸੀ ਕਾਨੂੰਨੀ ਇਲੀਗਲੀ ਤੌਰ ਤੇ ਜੋ ਵੀ ਬਤੋ ਬਤ ਕੀਤਾ ਜਾ ਸਕਦਾ ਉਹ ਕਰਨਗੇ ਬਾਕੀ ਇਹ ਤੇ ਕਿੰਨਾ ਸਮਾਂ ਲੱਗਦਾ ਕੀ ਹੁੰਦਾ ਇਹ ਤੇ ਸਮਾਂ ਹੀ ਦੱਸੂਗੀ ਸਤਜਿੰਗ ਜੀ ਜਿਹੜੀ ਜਿੰਮੀ ਚੋਣ ਆ ਰਹੀ ਆ ਇਸ ਤੋਂ ਬਾਅਦ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਆਉਣੀਆਂ ਨੇ ਕਿਤੇ ਹੋਰ ਪਾਰਟੀ ਦੇ ਨਾਲ ਕੋਈ ਕੋਲੈਬੋਰੇਸ਼ਨ ਦੀ ਕੋਈ ਸਾਥ ਦੀ ਗੱਟ ਜੋੜ ਦੀ ਗੱਲ ਚੱਲਦੀ ਆ ਕਿਤੇ ਜੇ ਤੁਹਾਨੂੰ ਅਕਾਲੀ ਦਲ ਪਰਟੀ ਕਮੇਟੀ ਵਾਲੇ ਵੀ ਮਿਲ ਕੇ ਗਏ ਸੀ ਹਾਂਜੀ ਉਹ ਸਾਨੂੰ ਮਿਲ ਕੇ ਗਏ ਸੀਗੇ ਤੇ ਅਜੇ ਤੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ ਅਸੀਂ ਅਜੇ ਵਿਚਾਰ ਕਰ ਰਹੇ ਹਾਂ ਆਪਣੀ ਟੀਮ ਨਾਲ ਇਸ ਤਰ੍ਹਾਂ ਦੇ ਜਿੰਨੇ ਚੋਣ ਸਿੱਤੇ ਕੋਈ ਹੋਰ ਧਿਰਾਂ ਵਿੱਚ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਣਗੇ ਤੇ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ ਤੇ ਬਾਕੀ ਜਿਹੜੀਆਂ ਜਿਹੜੀਆਂ ਅਗਰ ਨੈਕਸਟ ਟਾਈਮ ਜਦੋਂ 27 ਦੀਆਂ ਜਾਂ ਹੋਰ ਚੋਣਾਂ ਆਉਂਦੀਆਂ ਉਹਦੇ ਬਾਰੇ ਵਿੱਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ ਉਹਦੇ ਹਿਸਾਬ ਨਾਲ ਫੈਸਲਾ ਲਵਾਂਗੇ ਜੀ ਤਰ੍ਹਾਂ ਤਾਂ ਇਹ ਚੱਲਦਾ ਸੀ ਜੀ ਪਰੰਗਿਤ ਕੋ ਸਾਲ ਦਾ ਟਿਕਟ ਨਹੀਂ ਰਹਿਤ ਸੀ ਜੇ ਗੱਲਬਾਤ ਚੱਲ ਰਹੀ ਹੈ ਉਹਨਾਂ ਨਾਲ ਪਹਿਲਾਂ ਮਨਾਂ ਕਰਦੇ ਕੇ ਪਰ ਇਹ ਇਹ ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੇ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ ਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਉਹ ਬੀਬੀ ਖਾਲੜਾ ਜੀ ਕੋ ਪਹੁੰਚਾਈ ਹੈ ਤਾਂ ਉਹ ਸ਼ਾਇਦ ਉਹਨਾਂ ਦੀ ਟੀਮ ਸ਼ਾਇਦ ਨਹੀਂ ਚੱਲ ਰਹੀ ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਉਹਦਾ ਤੁਸੀਂ ਕਦਰ ਕਰੋ ਤੇ ਤੁਸੀਂ ਇਦਾਂ ਕਰੋ ਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ ਤੇ ਸ਼ਾਇਦ ਉਹ ਕਤਲਾ ਲੈਂਦੀ ਕਿ ਕਿੰਨੇ ਦਿਨਾਂ ਤੱਕ ਅਲਾਰ ਹੋ ਸਕਦਾ ਕਰਨ ਧਾਰਨ ਵਾਲੇ ਨੀਤੀ ਲੈ ਲਿਆ ਰਹੇ ਹੋ ਤੁਹਾਡੇ ਕੈਂਡੀਡੇਟਾਂ ਕਿੰਨੇ ਦਿਨਾਂ ਤੱਕ ਲੰਘਾ ਅਸੀਂ ਕੁਝ ਖੇਤੀ ਕਿ ਫੈਸਲਾ ਕਰਾਂਗੇ ਜਲਦੀ ਥੋੜਾ ਜਿਹਾ ਅਸੀਂ ਨਾ ਨਾ ਨੋ ਨੋ ਤਰੀਕ ਦੀ ਕਾਨਫਰੰਸ ਤੋਂ ਬਾਅਦ ਚ ਅਸੀਂ ਜਲਦੀ ਫੈਸਲਾ ਕਰਾਂਗੇ 350 ਸਾਲਾਂ ਦੀ ਸਟਾਫ ਦੀ ਆ ਰਹੀ ਹੈ ਜੀ ਸਰਕਾਰ ਆਪਣੇ ਲੈਵਲ ਤੇ ਪ੍ਰੋਗਰਾਮ ਲਿਖ ਰਹੀ ਹੈ ਸਰੋਣੀ ਕਮੇਟੀ ਦੇ ਬਦਲ ਤੇ ਜਿਹੜੇ ਆਪਣੇ ਲਿਖਿਆ ਬਾਦਸ਼ ਪੰਜਾਬ ਦੇ ਜਿੱਥੇ ਬੰਦੀ ਕਿਹਨਾਂ ਨੂੰ ਸਹਯੋਗ ਦੇਗੀ ਨੇ ਮੇਰੇ ਖਿਆਲ ਹੈ ਕਿ ਜਿਹੜੇ ਸਰਕਾਰ ਦੇ ਕੰਮ ਜਿਹੜੇ ਦਾ ਸਰਕਾਰ ਦਾ ਕੰਮ ਸੀਗਾ ਜੇ ਕੇਂਦਰ ਸਰਕਾਰ ਵੀ ਬਣਾ ਰਹੀ ਪੰਜਾਬ ਸਰਕਾਰ ਵੀ ਬਣਾ ਰਹੀ ਮੇਰੇ ਖਿਆਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਬਹੁਤ ਵੱਡੀ ਦੇਵ ਨਿਆਂ ਮਨੁੱਖੀ ਅਧਿਕਾਰਾਂ ਦੀ ਦੁਨੀਆ ਚੀਜ਼ਾਂ ਵਾਸਤੇ ਉਹਨਾਂ ਨੇ ਦੂਜੇ ਧਰਮਾਂ ਵਾਸਤੇ ਬਹੁਤ ਵੱਡਾ ਆਪਣਾ ਆਪਣੇ ਸਾਥੀਆਂ ਦਾ ਬਲੀਦਾਨ ਦਿੱਤਾ ਜਿਹਦੇ ਨਾਲ ਬਹੁਤ ਉਹ ਜਿਹੜਾ ਧਰਮ ਨੂੰ ਬਚਾਇਆ ਗਿਆ ਹੁਣ ਮੇਰੇ ਖਿਆਲ ਹੈ ਕਿ ਉਸ ਧਰਮ ਦੇ ਪੈਰੋਕਾਰ ਸਾਡੇ ਧਰਮ ਨੂੰ ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਨੂੰ ਹੀ ਮੇਰਾ ਖਿਆਲ ਹੈ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਦਾ ਇਨਸਾਫ਼ ਕਰ ਦੇ ਉਹਨਾਂ ਦੇ ਉਹਨਾਂ ਦੇ ਧਰਮ ਦੇ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ ਪਰ ਮੇਰਾ ਖਿਆਲ ਹੈ ਕਿ ਜੋ ਕੁਛ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ ਸਾਡੇ ਸਿੱਖ ਬੱਚਿਆਂ ਨਾਲ ਕੀਤਾ ਜਾ ਰਿਹਾ ਉਹ ਬਹੁਤ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਗਰ ਸਹੀ ਤਰੀਕੇ ਨਾਲ ਉਹਨਾਂ ਨੂੰ ਸਤਿਅਮ ਦੀ ਮਨੋਣੀ ਚਾਹੁੰਦੀ ਆ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੇ ਸਾਡੇ ਬੇਦਬੀਆਂ ਦਾ ਫੈਸਲਾ ਕਰੇ ਇਹ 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 ਮੇਰਾ ਖਿਆਲ ਹੈ ਕਿ ਸਰਕਾਰ ਦਾ ਇਹ ਫਰਜ਼ ਬਣਦਾ ਅੱਜ ਵੀ ਦੇਖੋ ਮੇਰੇ ਖਿਆਲ ਹੈ ਕਿ ਅੱਜ ਸਾਨੂੰ ਇੱਕ ਖਬਰ ਮਿਲ ਰਹੀ ਕਿ ਸੰਗਰੂਰ ਜੇਲ੍ਹ ਚ ਇੱਕ ਸ਼ਹਰਾ ਪਰਮਨੰਦ ਸਿੰਘ ਸੀਗੇ ਉਹਦੀ ਜੇਲ੍ਹ ਚ ਮੌਤ ਹੋ ਗਈ ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਉਥੇ ਜੇਲਾਂ ਦੀ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ ਖਾਸ ਕਰਕੇ ਸਾਡੇ ਜਿਹੜੇ ਸਿੱਖ ਮੈਂਡਟ ਜਾਂ ਸਿੱਖ ਖਾਲੀ ਜਿਹੜੇ ਕੋਈ ਮਰਜ਼ੀ ਜਾ ਰੂਲਣ ਵਾਲੇ ਆ ਉਹਨਾਂ ਨਾਲ ਬਹੁਤ ਉਥੇ ਬੁਰਾ ਵਿਹਾਰ ਕੀਤਾ ਜਾਂਦਾ ਭਾਈ ਅਮਰਪਾਲ ਸਿੰਘ ਦੀ ਰਿਹਾਈ ਦੇ ਮਾਮਲੇ ਸ਼੍ਰੋਮਿਕ ਕਮੇਟੀ ਕਿੰਨਾ ਪਰਿਵਾਰ ਨੂੰ ਉਥੇ ਪਾਰਟੀ ਨੂੰ ਸਹਿਯੋਗ ਦੇ ਰਹੀ ਹੈ ਜੀ ਵੀ ਮੇਰਾ ਖਿਆਲ ਹੈ ਕਿ ਸ਼ੁਰੂ ਸ਼ੁਰੂ ਚ ਉਹਨਾਂ ਨੇ ਕਾਫੀ ਉਹਨਾਂ ਸਾਡੇ ਨਾਲ ਠੀਕ ਹੈ ਕਿ ਅੱਗੇ ਚੱਲਣ ਦੀ ਪਰ ਜਦੋਂ ਤੋਂ ਅਸੀਂ ਮੇਰਾ ਖਿਆਲ ਹੈ ਕਿ ਥੋੜਾ ਜਿਹਾ ਪੋਲੀਟੀਕਲ ਤੌਰ ਤੇ ਹਰਤਪਾਲ ਆ ਗਏ ਤੇ ਉਹ ਮੇਰੇ ਖਿਆਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਧਿਰ ਨੂੰ ਥੋੜਾ ਜਿਹਾ ਵੱਧ ਸਹਿਯੋਗ ਦਿੰਦੇ ਆ ਤੇ ਇਸ ਕਰਕੇ ਉਹਦੋਂ ਬਾਅਦ ਚ ਅਸੀਂ ਇੰਡੀਵਿਜੂਅਲੀ ਲੱਗੇ ਹੋਏ ਆ ਤੇ ਫਿਰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਚਲੋ ਜਿੰਨਾ ਜਿੰਨਾ ਸਾਡਾ ਸਹਿਯੋਗ ਦਿੱਤਾ ਉਹਦੇ ਵਾਸਤੇ ਤੇ ਅਸੀਂ ਆ ਵੀ ਜਿਹੜਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਜਸਦਾਰ ਨੂੰ ਅਪੀਲ ਕਰਦੇ ਆ ਕਿ ਜੋ ਸਾਡੀਆਂ ਉਹਦਣ ਬੀਬੀਆਂ ਦੀਆਂ ਜਾਂ ਹੋਰ ਕਿਤੇ ਵੀ ਚੁੰਨੀਆਂ ਲਾਈਆਂ ਗਈਆਂ ਇਹਦੇ ਵਾਸਤੇ ਵੀ ਉਹਨਾਂ ਨੂੰ ਨੋਟਸ ਲੈਣਾ ਚਾਹੀਦਾ ਅ ਅਗਲੀ ਤਰੀਕ ਦੀ ਖਬਰ ਸੁਣਵਾਈ ਹੈ ਜੀ ਜੇ ਬਈ ਦੇ ਅੱਛਾ ਮੰਨੋ ਅਗਰ ਫੇਰ ਕੁਛ ਇਦਾਂ ਦੀ ਹਰਕਤ ਹੁੰਦੀ ਹਾਲ ਤੱਕ ਤਾਂ ਕਿਸੇ ਵੱਲੋਂ ਕੋਈ ਪ੍ਰਸ਼ਾਸਨ ਦੀ ਸੀਨੀਅਰ ਅਧਿਕਾਰੀ ਵੱਲੋਂ ਤੱਕ ਮੈਸੇਜ ਉpon ਪੁੱਛਤਾ ਨਹੀਂ ਕੀਤਾ ਵੀ ਜਾਂ ਕੋਈ ਇਦਾਂ ਦੀ ਹਰਕਤ ਮੰਨ ਲਓ ਫੇਰ ਹੋ ਸਕਦੀ ਜੇ ਇਸ ਵਾਰੀ ਕੋਈ ਜੋਖਮ ਹੁੰਦੀ ਆ ਤਾਂ ਕੀ ਹੋਇਆ ਕਰੋ ਇਸ ਤਰ੍ਹਾਂ ਦਾ ਕੋਈ ਅੱਗੇ ਵੀ ਕੋਈ ਪ੍ਰਸ਼ਾਸਨ ਦੇ ਕੋਲੋਂ ਵੀ ਸਾਡਾ ਕੋਲ ਪ੍ਰੋਟੋਕੋਲ ਹੋਇਆ ਸੀ ਮਿਲਨੀ ਪ੍ਰਬਾਹ ਦਾ ਨੇਸੈਸਰੀ ਐਕਸ਼ਨ ਕ੍ਰਿਮੀਨਲ ਕੇਸਸ ਸਿਵਲ ਕੇਸ ਸਾਰੇ ਲੈ ਜਾਣਗੇ ਜੋ ਵੀ ਸਾਡੀਆਂ ਰੈਮਡੀਜ਼ ਹਨ ਲੀਗਲ ਰੈਮਡੀਜ਼ ਸਾਰੀਆਂ ਅਵੇਲ ਕੀਤੀਆਂ ਜਾਣਗੀਆਂ ਤੇ ਇੱਕ ਲੈਸਨ ਦਿੱਤਾ ਜਾਊਗਾ ਇਹੋ ਜਿਹੇ ਪੁਲਿਸ ਅਫਸਰ ਜਿਹੜੇ ਇੱਕ ਮੈਂਬਰ ਪਾਰਲੀਮੈਂਟ ਦੇ ਖਿਲਾਫ ਇਦਾਂ ਦੀ ਹਰਕਤਾਂ ਕਰਦੇ ਜਾਂ ਉਹਦੀ ਫੈਮਿਲੀ ਦੇ ਖਿਲਾਫ ਉਹਨਾਂ ਨੂੰ ਸਜ਼ਾ ਦਿਵਾਉਣ ਲਈ ਕਿਸੇ ਵੀ ਅੱਤਕ ਜਾਣ ਦਿੰਦੇ ਆ। ਉਹ ਉਸ ਦਿਨ ਜੀ